ਮੇਰੀ ਵੀਡੀਓ ਦੇਖ ਰਹੇ ਸਭ ਵੀਰਾਂ ਨੂੰ ਸਤਿ ਸ੍ਰੀ ਅਕਾਲ। ਮੈਂ ਸਰਬਜੀਤ ਸਿੰਘ ਰਿਆੜ ਬਟਾਲੇ ਤੋਂ ਆਪ ਸਭ ਦਾ ਸਵਾਗਤ ਕਰਦਾ ਜੀ। ਸਰ, ਅੱਜ ਅਸੀਂ ਗੱਲ ਕਰਾਂਗੇ ਸਿੱਖ ਰਾਜ ਦੇ ਇੱਕ ਅਜਿਹੇ ਜਰਨੈਲ ਦੀ ਜਿਹਨੂੰ ਸਾਡੇ ਇਤਿਹਾਸਕਾਰਾਂ ਨੇ ਬਿਲਕੁਲ ਹੀ ਭੁਲਾ ਦਿੱਤਾ। ਨਾ ਤਾਂ ਉਹਦੇ ਬਾਰੇ ਕੁਝ ਜ਼ਿਆਦਾ ਲਿਖਿਆ ਗਿਆ, ਨਾ ਇਤਿਹਾਸਕਾਰਾਂ ਨੇ ਉਹਦੇ ਬਾਰੇ ਕੋਈ ਜ਼ਿਆਦਾ ਗੱਲ ਕੀਤੀ। ਹਾਲਾਂਕਿ ਸਿੱਖ ਰਾਜ ਨੂੰ ਵਧਾਉਣ ਦੇ ਵਿੱਚ ਜਿੰਨਾ ਆਪਾਂ ਸਰਦਾਰ ਹਰੀ ਸਿੰਘ ਨਲੂਏ ਦਾ ਹੱਥ ਮੰਨਦੇ ਹਾਂ, ਉਨਾ ਹੀ ਹੱਥ ਇਸ ਜਰਨੈਲ ਦਾ ਸੀ। ਇਸ ਜਰਨੈਲ ਦਾ ਨਾਮ ਜਨਰਲ ਜ਼ੋਰਾਵਰ ਸਿੰਘ ਹੈ ਜੀ। ਇਹਨਾਂ ਦਾ ਜਨਮ 28 ਮਾਰਚ 1785 ਨੂੰ ਇਸ ਟਾਈਮ ਹਿਮਾਚਲ ਦੇ ਕਾਂਗੜਾ ਡਿਸਟ੍ਰਿਕਟ ਦੇ ਪਿੰਡ ਅਨਸਰਾਂ ਦੇ ਵਿੱਚ ਹੋਇਆ ਜੀ। ਛੋਟਾ ਕੱਦ ਅਤੇ ਤਗੜਾ ਜੁੱਸੇ ਦੇ ਮਾਲਕ ਜਨਰਲ ਜ਼ੋਰਾਵਰ ਸਿੰਘ ਜੋ ਨੇ, ਇਹ ਮਹਾਰਾਜਾ ਰਣਜੀਤ ਸਿੰਘ ਦੇ ਸ਼ੁਰੂ ਜਦੋਂ ਰਾਜ ਉਹਨਾਂ ਨੇ ਸ਼ੁਰੂ ਕੀਤਾ, ਉਹ ਸ਼ੁਰੂ ਦੇ ਜਰਨੈਲ ਉਹਨਾਂ ਦੇ ਫੌਜ ਦੇ ਵਿੱਚ ਭਰਤੀ ਹੋਏ ਸੀਗੇ। ਔਰ ਇਹ ਜਰਨੈਲ ਜੋ ਨੇ, ਇਹ ਕਿਸ਼ਤਵਾੜ ਦੇ ਏਰੀਏ ਦੇ ਗਵਰਨਰ ਵੀ ਰਹੇ ਨੇ। ਉਸ ਤੋਂ ਬਾਅਦ ਇਹਨਾਂ ਨੇ ladakh ਏਰੀਆ ਜਿੱਤਿਆ ਜੀ। ladakh ਤੋਂ ਹੁੰਦੇ ਹੋਏ ਇਹ ਗਾਂਹ ਨਿਕਲੇ ਨੇ ਗਿਲਗਿਟ ਬਾਲਿਸਤਾਨ ਜੋ ਹੈ, ਜੋ ਅੱਜ ਮਤਲਬ ਦੁਨੀਆ ਦਾ ਦੂਸਰਾ ਸਭ ਤੋਂ ਉੱਚਾ ਏਰੀਆ ਪੈਂਦਾ, ਉਸ ਏਰੀਏ ਨੂੰ ਨਿਕਲੇ ਨੇ। ਇਸ ਟਾਈਮ ਇਹ ਇਲਾਕਾ ਜਿਹੜਾ ਇਹ ਅਹਿਮਦ ਸ਼ਾਹ ਅਬਦਾਲੀ ਦੇ ਕਬਜ਼ੇ ਦੇ ਵਿੱਚ ਸੀਗਾ। ਔਰ ਜੇਕਰ ਇਹਨੂੰ ਜਨਰਲ ਜ਼ੋਰਾਵਰ ਸਿੰਘ ਨਾ ਉਹਨਾਂ ਕੋਲ ਜਿੱਤਦੇ ਤਾਂ ਹੋ ਸਕਦਾ ਸੀ ਇਹ ਏਰੀਆ ਇਸ ਟਾਈਮ ਅਫਗਾਨਿਸਤਾਨ ਜਾਂ ਏਰੀਏ ਦੇ ਵਿੱਚ ਹੁੰਦਾ। ਸੰਨ 1841 ਨੂੰ ਜਰਨੈਲ ਜ਼ੋਰਾਵਰ ਸਿੰਘ ਜੋ ਨੇ, ਇਹ ਪੈਂਗੋਂਗ ਝੀਲ ਦੇ ਰਸਤੇ ਹੁੰਦਿਆਂ ਹੋਇਆਂ, ਜਿਹਦੀ ਉਚਾਈ 14,300 ਮੀਟਰ ਹੈ ਜੀ, ਪੱਛਮੀ ਤਿੱਬਤ ਵੱਲ ਨੂੰ ਨਿਕਲੇ ਨੇ। ਪੱਛਮੀ ਤਿੱਬਤ ਤੋਂ ਗਾਂਹ ਹੁੰਦਿਆਂ ਹੋਇਆਂ ਇਹ ਜਿੱਧਰ ਮਾਨਸਰੋਵਰ ਝੀਲ ਵੀ ਪੈਂਦੀ ਹੈ ਔਰ ਚੀਨ ਦਾ ਵੀ ਕੁਛ ਹਿੱਸਾ ਪੈਂਦਾ, ਮਤਲਬ ਪੱਛਮੀ ਤਿੱਬਤ ਵੱਲ ਨੂੰ ਨਿਕਲੇ ਨੇ। ਇਹ ਡੋਗਪਚਾ ਪਿੰਡ ਪੈਂਦਾ ਜੀ ਉੱਥੇ ਕੋਈ, ਉੱਥੇ ਪਹੁੰਚੇ ਨੇ ਤਿੱਬਤ ਦੇ ਵਿੱਚ। ਉੱਥੇ ਤਿੱਬਤੀ ਫੌਜ ਦੇ ਨਾਲ ਇਹਨਾਂ ਦਾ ਮੁਕਾਬਲਾ ਹੋਇਆ।
ਇਹ ਉਹੀ ਮੁਕਾਬਲਾ ਹੈ ਜਿਸ ਮੁਕਾਬਲੇ ਦੇ ਵਿੱਚ ਜਨਰਲ ਜ਼ੋਰਾਵਰ ਸਿੰਘ ਨੇ ਤਿੱਬਤੀ ਫੌਜ ਤੋਂ ਉਹਨਾਂ ਦਾ ਕਲਰ ਫਲੈਗ ਖੋਹ ਲਿਆ ਸੀਗਾ। ਫੌਜ ਦਾ ਇੱਕ ਕਲਰ ਫਲੈਗ ਵੀ ਹੁੰਦਾ ਜੀ, ਜਿਹੜਾ ਉਹ ਹਰ ਲੜਾਈ ਦੇ ਵਿੱਚ ਆਪਣੇ ਨਾਲ ਲੈ ਕੇ ਚੱਲਦੇ ਨੇ। ਔਰ ਜਦੋਂ ਜਨਰਲ ਜ਼ੋਰਾਵਰ ਸਿੰਘ ਨੇ ਇਹ ਕਲਰ ਫਲੈਗ ਇਹਨਾਂ ਕੋਲ, ਤਿੱਬਤੀ ਫੌਜ ਕੋਲ ਉਹਨਾਂ ਦਾ ਖੋਹ ਲਿਆ ਸੀਗਾ, ਔਰ ਉਹ ਅੱਜ ਤੱਕ ਕਲਰ ਵਾਲਾ ਫਲੈਗ ਜੋ ਹੈ ਉਹ indian army ਦੇ ਕੋਲੇ ਪਿਆ ਹੋਇਆ। ਔਰ ਉਹ ਇਲਾਕਾ ਜਿੱਤਣ ਤੋਂ ਬਾਅਦ ਸਰਦਾਰ ਤਕਲਾਕੋਟ ਵੱਲ ਨੂੰ, ਜੋ ਕਿ ਤਿੱਬਤ ਦੇ ਦੱਖਣ ਦੇ ਸਾਈਡ 'ਤੇ ਪੈਂਦਾ, ਉਧਰ ਨੂੰ ਨਿਕਲੇ ਨੇ। ਇਸ ਦੀ ਉਚਾਈ ਤਕਰੀਬਨ 17,000 ਫੁੱਟ ਹੈ ਜੀ। ਅਤੇ ਜਦੋਂ ਇਹ ਜਾ ਰਹੇ ਸੀਗੇ ਤਾਂ ਮਈਅਮ ਦਰਾ ਪੈਂਦਾ ਉੱਥੇ ਕੋਈ ਜੀ, ਉੱਥੇ ਜਾ ਕੇ ਅਤੇ ਤਿੱਬਤੀ ਫੌਜ ਦੇ ਨਾਲ ਫਿਰ ਮੁਕਾਬਲਾ ਹੋਇਆ ਇਹਨਾਂ ਦਾ। ਇਸ ਤਰ੍ਹਾਂ ਕਰਦਿਆਂ ਕਰਾਉਂਦਿਆਂ ਤਕਰੀਬਨ ਇਸ ਏਰੀਏ ਦੇ ਵਿੱਚ 3, 3.5 ਮਹੀਨੇ ਲੜਾਈਆਂ ਚੱਲੀਆਂ ਜੀ। ਔਰ ਇਹਨਾਂ ਲੜਾਈਆਂ ਦੇ ਵਿੱਚ ਤਿੱਬਤ ਦਾ 550 ਮੀਲ ਏਰੀਆ ਜਿਹੜਾ ਹੈ ਉਹ ਸਰਦਾਰ ਨੇ ਜਿੱਤ ਕੇ ਆਪਣੇ ਕਬਜ਼ੇ ਦੇ ਵਿੱਚ ਕੀਤਾ ਔਰ ਖਾਲਸਾ ਰਾਜ ਦੇ ਹਵਾਲੇ ਕੀਤਾ। ਜਦੋਂ ਇਹ ਸਾਰੀਆਂ ਲੜਾਈਆਂ ਹੋ ਰਹੀਆਂ ਸੀ ਅਤੇ ਜੁਲਾਈ 1841 ਨੂੰ ਕੁਮਾਓ ਸਾਈਡ ਦੇ ਜਿਹੜੇ ਅੰਗਰੇਜ਼ ਗਵਰਨਰ ਸੀਗਾ, ਉਹਨੂੰ ਪਤਾ ਲੱਗਾ ਜਨਰਲ ਜ਼ੋਰਾਵਰ ਦੀਆਂ ਲੜਾਈਆਂ ਦਾ ਕਿ ਇਹ ਤਿੱਬਤ ਤੱਕ ਪਹੁੰਚਿਆ ਹੈ, ਔਰ ਉਸ ਨੇ ਇੱਕ ਕੈਪਟਨ ਕਨਿੰਗਮ ਨੂੰ ਤਲਬ ਕੀਤਾ ਔਰ ਇਹਨਾਂ ਲੜਾਈਆਂ ਦੀ ਪੁੱਛ ਪੜਤਾਲ ਲਈ ਲਾਹੌਰ ਦਰਬਾਰ ਦੇ ਵਿੱਚ ਉਹਨੂੰ ਘੱਲਿਆ ਸੀਗਾ, ਕਿਉਂਕਿ ਉਸ ਟਾਈਮ ਦੇ ਉੱਤੇ ਪੂਰੇ ਭਾਰਤ ਦੇ ਉੱਤੇ ਤਾਂ ਅੰਗਰੇਜ਼ਾਂ ਦਾ ਕਬਜ਼ਾ ਹੋ ਚੁੱਕਾ ਸੀਗਾ। ਸਿਰਫ ਸਤਲੁਜ ਦਰਿਆ ਜਿਹੜਾ ਉਹਦੇ ਪਾਰ ਦਾ ਇਲਾਕਾ ਸੀਗਾ ਜੋ ਕਿ ਪੰਜਾਬ ਦੇਸ਼ ਸੀਗਾ, ਔਰ ਉਹੀ ਅੰਗਰੇਜ਼ਾਂ ਦੀ ਪਹੁੰਚ ਤੋਂ ਬਾਹਰ ਸੀਗਾ ਉਸ ਟਾਈਮ 'ਤੇ। ਤਾਂ ਹੀ ਤਾਂ ਕਨਿੰਗਮ ਜਿਹੜਾ ਹੈ ਉਹ ਲਾਹੌਰ ਦਰਬਾਰ ਦੇ ਵਿੱਚ ਗਿਆ ਸੀਗਾ ਉਸ ਟਾਈਮ। ਉੱਧਰ ਭਰ ਸਰਦੀਆਂ ਕਾਰਨ ਜਨਰਲ ਜ਼ੋਰਾਵਰ ਸਿੰਘ ਜੋ ਹੈ ਇਹ ਅਗਾਂਹ ਨੂੰ ਕੋਈ ਤੀਰਥਪੁਰੀ ਇਲਾਕਾ ਜੀ, ਉੱਧਰ ਨੂੰ ਜਾਣਾ ਚਾਹੁੰਦੇ ਸੀਗੇ, ਕਿਉਂਕਿ ਸਰਦੀਆਂ ਸੀਗੀਆਂ। ਇਹਨਾਂ ਦਾ ਮਤਲਬ ਹੁੰਦਾ ਹੀ ਆ ਬੰਦੇ ਦੀ ਸੋਚਣੀ ਕਿ ਠੀਕ ਹੈ ਸਰਦੀਆਂ ਲੰਘਾਓ, ਗਰਮੀਆਂ ਆਉਣਗੀਆਂ, ਅਤੇ ਜਿਹੜਾ ਬਾਕੀ ਇਹਨਾਂ ਨੇ ਮੁਹਿੰਮਾਂ ਚਲਾਉਣੀਆਂ ਸੀਗੀਆਂ ਉਹਦੇ ਵਿੱਚ ਇਹਨਾਂ ਦਾ ਇਰਾਦਾ ਸੀ ਗਰਮੀਆਂ ਦੇ ਵਿੱਚ ਫਿਰ ਕੰਮ ਸ਼ੁਰੂ ਕੀਤਾ ਜਾਏਗਾ। ਪਰ ਕਿਸਮਤ ਨੂੰ ਕੁਝ ਹੋਰ ਹੀ ਮਨਜ਼ੂਰ ਹੁੰਦਾ ਜੀ। ਤਿੱਬਤੀ ਫੌਜ ਨੇ ਮਤਸਗ ਦਰਾ ਜੀ, ਮਤਸਗ ਦਰਾ ਹੈ ਕੋਈ, ਉੱਥੋਂ ਅਚਾਨਕ ਹਮਲਾ ਕੀਤਾ ਔਰ ਲੜਾਈ ਸ਼ੁਰੂ ਹੋਈ। ਕਹਿੰਦੇ ਨੇ ਕਿ ਉਸ ਦਿਨ ਬਰਫ਼ਬਾਰੀ ਵੀ ਬੜੀ ਪੈਂਦੀ ਸੀਗੀ ਔਰ ਟੈਂਪਰੇਚਰ ਜਿਹੜਾ ਮਾਈਨਸ ਕੋਈ 34 ਦੱਸਦਾ ਹੈ, ਕੋਈ 45 ਦੱਸਦਾ ਹੈ, ਕੋਈ 40 ਦੱਸਦਾ ਹੈ ਜੀ। ਮਤਲਬ ਹੈ ਮਾਈਨਸ ਦੇ ਵਿੱਚ 40, 45, 34 ਤਾਪਮਾਨ ਔਰ ਭਰ ਠੰਡ ਦੇ ਵਿੱਚ ਜਦੋਂ ਲੜਾਈ ਹੋਈ ਹੈ, ਉਸ ਲੜਾਈ ਦੇ ਵਿੱਚ 12 ਦਸੰਬਰ 1841 ਨੂੰ ਜਨਰਲ ਜ਼ੋਰਾਵਰ ਦੇ ਮੋਢੇ ਦੇ ਵਿੱਚ ਪਹਿਲਾਂ ਗੋਲੀ ਵੱਜਦੀ ਹੈ ਜੀ। ਗੋਲੀ ਜਦੋਂ ਵੱਜੀ ਹੈ ਤੇ ਦੂਸਰਾ ਦੁਸ਼ਮਣ ਨੇ ਵੁੰਗ ਮਾਰਿਆ ਜੀ ਉਹਨਾਂ ਦੀ ਛਾਤੀ ਦੇ ਵਿੱਚ। ਵੁੰਗ ਇੱਕ ਹੁੰਦਾ ਹੈ, ਤਕਰੀਬਨ 3.5, 4 ਫੁੱਟ ਲੰਮਾ ਬਰਛਾ ਹੁੰਦਾ ਹੈ। ਉਹ ਮਾਰਿਆ ਉਹਨਾਂ ਦੀ ਛਾਤੀ ਦੇ ਵਿੱਚ ਔਰ ਸਰਦਾਰ ਨੂੰ ਸ਼ਹੀਦ ਕੀਤਾ ਗਿਆ। ਜਦੋਂ ਸਰਦਾਰ ਸ਼ਹੀਦ ਹੁੰਦਾ ਹੈ, ਇਸ ਪੂਰੀ ਜਿਹੜੀ ਇਹਨਾਂ ਦੀ ਮੁਹਿੰਮ ਹੈ, ਜਦੋਂ ਮਤਲਬ ਸ਼ੁਰੂ ਤੋਂ ਚੱਲੇ ਆ ਇੱਥੋਂ ਲਾਸਟ 12 ਦਸੰਬਰ ਤੱਕ, ਸਰਦਾਰ ਦੇ ਨਾਲ ਨਾਲ ਤਕਰੀਬਨ 12,000 ਸਿੱਖ ਸਿਪਾਹੀ ਜਿਹੜੇ ਨੇ ਉਹ ਵੀ ਸ਼ਹੀਦ ਹੋਏ ਆ ਜੀ। ਇਹ ਲੜਾਈ ਤਕਲਾਕੋਟ ਦੇ ਵਿੱਚ ਹੋਈ ਸੀਗੀ, ਜਿੱਥੇ ਸਰਦਾਰ ਸ਼ਹੀਦ ਹੋਇਆ ਔਰ ਅੱਜ ਵੀ ਉੱਥੇ ਇੱਕ ਸਮਾਧ ਬਣੀ ਹੋਈ ਹੈ ਜੀ ਸਰਦਾਰ ਦੀ। ਜਨਰਲ ਜ਼ੋਰਾਵਰ ਸਿੰਘ ਜਦੋਂ ਇਹ ਲੜਾਈ ਸ਼ਹੀਦ ਹੁੰਦੇ ਨੇ ਇਸ ਲੜਾਈ ਦੇ ਵਿੱਚ, ਤਾਂ ਜਿਹੜੇ ਕਬੀਲੇ ਜਾਂ ਸੈਨਿਕ ਜਿਹੜੇ ਇਸ ਲੜਾਈ ਦੇ ਵਿੱਚ ਤਿੱਬਤ ਵੱਲੋਂ ਲੜ ਰਹੇ ਸੀਗੇ, ਉਹ ਕਹਿੰਦੇ ਕਿ ਉਹਨਾਂ ਦੇ ਆਪਸੀ ਫਿਰ ਲੜਾਈ ਸ਼ੁਰੂ ਹੋ ਗਈ ਆਪਸ ਦੇ ਵਿੱਚ ਹੀ। ਉਹ ਇਸ ਕਰਕੇ ਕਿਉਂਕਿ ਇਹਨਾਂ ਦਾ ਇਹ ਵਿਸ਼ਵਾਸ ਸੀਗਾ ਕਿ ਸ਼ੇਰ ਦਾ ਮਾਸ ਘਰ ਰੱਖਣ ਦੇ ਕਾਰਨ ਜਿਹੜਾ ਘਰ ਦੇ ਵਿੱਚ ਹੋਣ ਵਾਲਾ ਬੱਚਾ ਹੁੰਦਾ ਹੈ, ਉਹ ਸ਼ੇਰ ਤਰ੍ਹਾਂ ਬਹਾਦਰ ਔਰ ਨਿਡਰ ਹੁੰਦਾ ਹੈ। ਔਰ ਇਹ ਲੋਕ ਸਮਝਦੇ ਸੀਗੇ ਕਿ ਇਹੋ ਜਿਹਾ ਸਰਦਾਰ ਜਿਹੜਾ ਜਨਰਲ ਜ਼ੋਰਾ ਸਿੰਘ ਵਰਗਾ ਸਰਦਾਰ, ਇਹ ਸ਼ੇਰ ਸੀ, ਜਿਹੜਾ ਕਿ ਪੰਜਾਬ ਦੇਸ਼ ਤੋਂ ਆ ਕੇ ਤੇ ਸਾਡੇ ਦੇਸ਼ 'ਤੇ ਇਹਨੇ ਕਬਜ਼ਾ ਕੀਤਾ ਔਰ ਧੜੱਲੇ ਨਾਲ ਲੜਾਈ ਲੜਦਾ ਰਿਹਾ। ਔਰ ਉਹ ਚਾਹੁੰਦੇ ਸੀਗੇ ਕਿ ਕੋਈ ਇੱਕ ਕਬੀਲਾ ਚਾਹੁੰਦਾ ਸੀ ਕਿ ਇਹਦੀ ਡੈੱਡ ਬੋਡੀ ਅਸੀਂ ਲੈ ਕੇ ਜਾਈਏ, ਦੂਜੇ ਕਹਿੰਦੇ ਸੀਗੇ ਕਿ ਅਸੀਂ ਲੈ ਕੇ ਜਾਈਏ। ਫਿਰ ਇਹ ਫੈਸਲਾ ਹੋਇਆ ਜੀ ਕਿ ਸਰਦਾਰ ਦੇ ਸਰੀਰ ਦੇ ਟੁਕੜੇ ਕਰਕੇ ਤੇ ਉਹਨਾਂ ਦਾ ਮੁੱਲ ਪਾਇਆ ਜਾਵੇ, ਮਤਲਬ ਉਹਦਾ ਮਾਸ ਜਿਹੜਾ ਹੈ ਉਹ ਵੇਚਿਆ ਜੀ ਇਹਨਾਂ ਨੇ। ਕੋਈ ਕਿੰਨਾ ਦੱਸਦਾ ਹੈ, ਕੋਈ ਕਿੰਨਾ ਦੱਸਦਾ, ਕੋਈ 200 ਰੁਪਏ ਕਿਲੋ ਦੱਸਦਾ, ਕੋਈ 250 ਰੁਪਏ ਕਿਲੋ। ਉਸ ਟਾਈਮ ਸਰਦਾਰ ਦਾ ਮਾਸ ਵਿਕਿਆ ਜੀ। ਇੱਕ ਦੇਖੋ, ਇੰਨੀ ਵੱਡੀ ਸ਼ਖਸੀਅਤ, ਇੰਨਾ ਵੱਡਾ ਜਰਨੈਲ, ਜਿਹਦਾ ਕਿ ਮੁੜ ਕੇ ਸਰੀਰ ਦਾ ਵੀ ਮੁੱਲ ਪਿਆ, ਮਾਸ ਵੀ ਉਹਦਾ ਵਿਕਿਆ, ਔਰ ਉਹਦੇ ਬਾਰੇ ਇਤਿਹਾਸਕਾਰਾਂ ਨੇ ਬਿਲਕੁਲ ਹੀ ਮਨਫੀ ਕਰ ਦਿੱਤਾ। ਕੁਛ ਨਹੀਂ ਲਿਖਿਆ, ਕੁਛ ਨਹੀਂ ਦੱਸਿਆ, ਸਮਝ ਨਹੀਂ ਆਈ ਕਿ ਬਣ ਕੀ ਗਿਆ।
ਹਾਲਾਂਕਿ ਦੇਖੋ, ਸਰਦਾਰ ਹਰੀ ਸਿੰਘ ਨਲਵੇ ਨੇ ਜੋ ਆ ਪਿਸ਼ਾਵਰ ਏਰੀਆ, ਮੁਲਤਾਨ ਏਰੀਆ, ਕਾਬਲ ਕੰਧਾਰ ਤੱਕ ਉਹਨੇ ਇਸ ਪਾਸਿਓਂ ਰਾਜ ਸਿੱਖ ਰਾਜ ਦੇ ਵਿੱਚ ਮਿਲਾਇਆ, ਔਰ ਜਨਰਲ ਜ਼ੋਰਾਵਰ ਸਿੰਘ ਨੇ ਹਿਮਾਚਲ, ladakh ਤੋਂ ਲੈ ਕੇ ਅਤੇ ਤਿੱਬਤ ਅੱਧ ਤੱਕ ਸਿੱਖ ਰਾਜ ਜਿਹੜਾ ਉਹ ਫੈਲਾ ਦਿੱਤਾ। ਔਰ ਜਨਰਲ ਹਰੀ ਸਿੰਘ ਨਲਵਾ ਜਿਹੜਾ, ਉਹਦੀਆਂ ਕਹਾਣੀਆਂ ਤਾਂ ਅਜੇ ਵੀ ਘਰ ਘਰ ਪੈਂਦੀਆਂ, ਔਰ ਐਡਾ ਮਹਾਨ ਜਰਨੈਲ ਜਨਰਲ ਜ਼ੋਰਾਵਰ ਸਿੰਘ ਵਰਗਾ ਜਰਨੈਲ, ਉਹਦੇ ਬਾਰੇ ਕਿਸੇ ਨੂੰ ਪਤਾ ਹੀ ਨਹੀਂ। ਦੇਖੋ ਜੀ, 12 ਜਨਵਰੀ 1841 ਨੂੰ ਜਰਨੈਲ ਸ਼ਹੀਦ ਹੋ ਜਾਂਦਾ ਹੈ, ਪਰ ਉਸ ਦੀ ਫੌਜ ਜਿਹੜੀ ਹੈ ਉਹ ਜਨਵਰੀ 1842 ਤੱਕ ਤਿੱਬਤ ਦੇ ਵਿੱਚ ਰਹੀ ਹੈ ਜੀ। ਇੱਕ ਬਸੰਤ ਰਾਮ ਨਾਮ ਦਾ ਕੋਈ ਇਹਨਾਂ ਦਾ ਫੌਜ ਦਾ ਅਫਸਰ ਸੀਗਾ, ਜਨਰਲ ਜ਼ੋਰਾਵਰ ਸਿੰਘ ਦੀ ਫੌਜ ਦਾ ਕੋਈ ਸੈਕੰਡ ਅਫਸਰ ਹੋਏਗਾ, ਉਸ ਦੀ ਕਮਾਂਡ ਦੇ ਵਿੱਚ ਇਹ ਇੱਕ ਸਾਲ ਲਗਭਗ ਉੱਥੇ ਰਹੇ ਨੇ। ਫਿਰ ਉਸ ਤੋਂ ਬਾਅਦ ਇਹ ਬੰਦੇ ladakh ਪਠਾਰ ਥਾਣੀ ਹੁੰਦੇ ਹੋਏ ਕਮਾਊ ਦੇ ਰਸਤੇ ਸਤਲੁਜ ਪਾਰ ਵਾਪਸ ਆ ਗਏ ਨੇ, ਪੰਜਾਬ ਦੇ ਵਿੱਚ ਮਤਲਬ ਵਾਪਸ ਆਏ ਨੇ। ਪਰ ਕਹਿੰਦੇ ਨੇ ਕਿ ਵਾਪਸੀ ਆਉਂਦਿਆਂ ਵੀ ਬਹੁਤ ਥੋੜ੍ਹੇ ਬੰਦੇ, ਤਕਰੀਬਨ 242 ਬੰਦੇ ਲਿਖੇ ਆ ਜੀ ਕਿ ਸਿਰਫ 242 ਬੰਦੇ ਹੀ ਪੰਜਾਬ ਤੱਕ ਪਹੁੰਚ ਸਕੇ ਨੇ। ਬਾਕੀ ਜ਼ਿਆਦਾ ਬੰਦੇ ਜਿਹੜੇ ਆ ਰਸਤੇ ਦੀਆਂ ਕਠਿਨਾਈਆਂ ਦੇ ਕਾਰਨ ਹੀ ਰਸਤੇ ਦੇ ਵਿੱਚ ਹੀ ਉਹ ਆਪਣੇ ਦਮ ਤੋੜ ਗਏ ਨੇ। 1942 ਨੂੰ ਪਹਿਲੀ ਵਾਰ ਰੂਪਕੁੰਡ ਝੀਲ ਹੈ ਜੀ, ਤਕਰੀਬਨ 16,500 ਫੁੱਟ ਦੀ ਉਚਾਈ ਹੈ ਉਹਦੀ। ਉਸ ਏਰੀਏ ਦੇ ਵਿੱਚ ਕਹਿੰਦੇ ਨੇ ਕਿ ਬੇਅੰਤ ਮਨੁੱਖੀ ਪਿੰਜਰ ਮਿਲੇ, ਔਰ ਸਮਝਿਆ ਜਾਂਦਾ ਕਿ ਉਹੀ ਸਰਦਾਰ ਸੈਨਿਕ ਸਨ ਜਿਹੜੇ ਕਿ ਜਦੋਂ ਉਹਨਾਂ ਦਾ ਜਰਨੈਲ ਸ਼ਹੀਦ ਹੋ ਜਾਂਦਾ ਹੈ ਅਤੇ ਵਾਪਸ ਆਉਂਦਿਆਂ ਵਿਚਾਰੇ ਜਾਂ ਤਾਂ ਉਹ ਰਸਤਾ ਭੁੱਲੇ ਨੇ ਜਾਂ ਰਸਤੇ ਦੀਆਂ ਕਠਿਨਾਈਆਂ ਕਾਰਨ ਜਿਹੜੇ ਨੇ ਉਹ ਉੱਥੇ ਆਪਣਾ ਦਮ ਤੋੜਿਆ ਜਿਨ੍ਹਾਂ ਨੇ। ਇਹ ਸੀ ਜੀ ਸਿੱਖ ਕੌਮ ਦਾ ਇੱਕ ਅਣਮੁੱਲਾ ਹੀਰਾ, ਮਹਾਨ ਜਰਨੈਲ, ਜਿਹਦੀ ਦਲੇਰੀ ਅੱਗੇ ਤੇ ਸ਼ੇਰ ਵੀ ਪਾਣੀ ਭਰਦੇ ਸੀਗੇ। ਮੈਂ ਤਾਂ ਹੀ ਕਹਿੰਦਾ ਨਾ ਕਿ ਸਿੱਖ ਰਾਜ ਜਿਹੜਾ ਹੈ ਉਹ ਇੱਕ ਇਹੋ ਜਿਹਾ ਰਾਜ ਸੀਗਾ ਮਹਾਰਾਜਾ ਰਣਜੀਤ ਸਿੰਘ ਦਾ ਕਿ ਜਿਹਦੇ ਰਾਜ ਦੇ ਵਿੱਚ ਹਰ ਜਰਨੈਲ ਹੀ ਜਿਹੜਾ ਹੈ ਉਹ ਇੱਕ ਸ਼ੇਰ ਹੀ ਸੀਗਾ। ਜਾਂ ਤਾਂ ਸ਼ੇਰ ਦਾ ਸ਼ਿਕਾਰ ਕਰਨਾ ਤਾਂ ਬੜੀ ਮਤਲਬ ਛੋਟੀ ਗੱਲ ਹੋ ਜਾਂਦੀ ਹੈ, ਸ਼ੇਰ ਸੀਗਾ ਖੁਦ ਸ਼ੇਰ। ਉਹਦੇ ਵਿੱਚ ਤੁਸੀਂ ਜਨਰਲ ਜ਼ੋਰਾਵਰ ਸਿੰਘ ਬਾਰੇ ਵੀ ਹੁਣ ਤੁਸੀਂ ਦੇਖਿਆ, ਜਨਰਲ ਹਰੀ ਸਿੰਘ ਨਲਵਾ, ਅਕਾਲੀ ਫੂਲਾ ਸਿੰਘ ਜੀ, ਨਿਧਾਨ ਸਿੰਘ ਪੰਜ ਹੱਥਾ, ਦੀਵਾਨ ਮੋਹਕਮ ਚੰਦ, ਸਰਦਾਰ ਮਹਾ ਸਿੰਘ, ਲਹਿਣਾ ਸਿੰਘ ਮਜੀਠੀਆ, ਇਹ ਜਿਹੜੇ ਚੋਟੀ ਦੇ ਜਰਨੈਲ ਸੀਗੇ, ਇਹ ਇਹਨਾਂ ਦੇ ਉਹ ਮੋਢੇ ਸੀਗੇ ਜਿਨ੍ਹਾਂ ਦੇ ਮੋਢਿਆਂ 'ਤੇ ਸਿੱਖ ਰਾਜ ਟਿਕਿਆ ਹੋਇਆ ਸੀਗਾ। ਇਹ ਸੀ ਜੀ ਸਾਡੀ ਅੱਜ ਦੀ ਵੀਡੀਓ।
ਕੱਲ੍ਹ ਨੂੰ ਇੱਕ ਵੀਡੀਓ ਲੈ ਕੇ ਫਿਰ ਹਾਜ਼ਰ ਹੋਵਾਂਗੇ। ਤਦ ਤੱਕ ਲਈ ਜੈ ਹਿੰਦ, ਸਤਿ ਸ਼੍ਰੀ ਅਕਾਲ, ਖੁਦਾ ਹਾਫਿਜ਼।